ਸਤਿ ਸ਼੍ਰੀ ਅਕਾਲ ਜੀ। ਅੱਜ ਅਸੀ ਆਏ ਸੀ ਬਜਾਜ ਆਟੋ ਦਾਦਾ ਮੋਟਰ ਖੰਨਾ ਵਿੱਚ, ਤੇ ਮੈਂ CT 100 ਆਪਣੇ ਮੋਟਰਸਾਈਕਲ ਦੀਆਂ ਕਲੱਚ ਪਲੇਟਾਂ ਲੈਣ ਆਇਆ ਤੇ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਕਲੱਚ ਪਲੇਟਾਂ ਲੈ ਕੇ ਜਾਣੇ, ਥੱਲੇ ਮਿਲਣਗੀਆਂ?
ਨੀਚੇ ਨੀਚੇ ਆ ਪੌੜੀ ਆ।
ਠੀਕ ਆ ਜੀ, ਨੀਚੇ ਜਾਣਾ ਪਊ ਜੀ। ਆ ਚੱਲੇ ਨੀਚੇ, ਪੁੱਛਦੇ ਹਾਂ ਜੇ ਮਿਲਦੀਆਂ ਨੇ। ਦੇਖਿਓ, ਮਿਲਦੇ ਹਾਂ। ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ, CT 100 motorcycle ਆ ਮੇਰੇ ਕੋਲ, 15 ਮਾਡਲ ਹੈ। ਉਹਦੀ ਕਲੱਚ ਪਲੇਟ ਚਾਹੀਦੀ ਆਪਾਂ ਨੂੰ।
ਆਏ ਨਹੀਂ ਮਰਨਾ ਯਾਰ।
ਹਾਂਜੀ।
380 ਰੁਪਏ ਦੀ ਹੋਗੀ ਕੱਲੀ ਕਲੱਚ।
300 ਦੇ ਦਿਓ। 380 ਜੀ। ਇਹ ਕੰਪਨੀ ਵਾਲੀ ਹੋਈ ਜਿਹੜੀ ਉੱਧਰੋਂ ਆਉਂਦੀ ਆ।
ਆਪਣੇ ਕੋਲ ਸਾਰਾ ਕੰਪਨੀ ਵਾਲਾ ਹੀ ਹੁੰਦਾ।
ਤਾਂ ਹੀ ਲੈਣ, ਮੈਂ ਕਦੇ ਕੰਪਨੀ ਤੋਂ ਬਗੈਰ ਪਾਇਆ ਨਹੀਂ। ਦੇਖੋ ਜੀ, ਇਹ ਆਪਾਂ ਕਹਿ ਦਿੰਦੇ ਆ ਬਾਹਰੋਂ ਕਰਾਉਣੇ ਆ, ਇਹ ਆਈਟਮ ਜਿਹੜੀ ਆਪਾਂ ਲੈਂਦੇ ਆ ਰੀਜਨਲ ਆ, ਬਜਾਜ ਦਾ ਉੱਪਰ ਉਹ ਆ, ਠੀਕ ਆ ਜੀ। ਤੇ ਆਪਾਂ ਰੀਜਨਲ ਪਾਵਾਂਗੇ ਚੀਜ਼ ਤਾਂ ਉਹ ਵੱਧ ਟਾਈਮ ਕੱਢੂ। ਜੇ ਆਪਾਂ ਦੇਸੀ ਪਾਉਂਦੇ ਆ, ਉਹਦੇ ਨਾਲ ਨੂੰ ਰੀਜਨਲ ਨਾਲੋਂ ਚਾਰ ਵਾਰ ਪੈ ਜਾਣੀਆਂ ਨੇ ਇਹ। ਆਹ ਦੇਖੋ ਰੀਜਨਲ ਆ, ਤੇ ਤੁਹਾਨੂੰ ਸਾਰਾ ਕੁਝ ਇਹਦੇ ਤੇ ਰੇਟ ਵਗੈਰਾ ਲੱਗਿਆ ਹੋਇਆ ਮਿਲੂਗਾ, ਤੇ ਕੋਈ ਇਹ 'ਚ ਉਹ ਨਹੀਂ। ਓਕੇ ਵੀਰ ਜੀ, ਕੋਈ ਦੇਣਾ ਤਾਂ ਹੀ ਬਿੱਲ ਵਗੈਰਾ ਕੁਛ? ਠੀਕ ਆ ਜੀ, ਮਿਹਰਬਾਨੀ ਜੀ। ਆ ਕਲੱਚ ਪਲੇਟਾਂ ਆਪਾਂ ਲੈ ਲਈਆਂ ਤੇ ਹੁਣ ਆਪਾਂ ਚੱਲੇ ਆ ਆਪਣੇ ਬਾਹਰ, ਮਿਲਦੇ ਆ ਜੀ।